Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਨੌ ਗਜ਼ਾ ਪੀਰ ਦਾ ਇੱਕ ਕਲਾਮ ਲੈ ਕੇ ਹਾਜ਼ਰ ਹੋਏ ਹਾਂ, ਜਿਹੜੀ ਕਿ ਕਲਾਮ ਬੰਧਨ ਖੋਲ੍ਹਣ ਵਾਲੀ ਕਲਾਮ ਹੈ। ਇਸ ਕਲਾਮ ਦੇ ਨਾਲ ਕੋਈ ਵੀ ਬੰਧਨ ਹੋਵੇ, ਕੀਤੇ ਕਰਾਏ ਦਾ ਬੰਨਣ ਹੋਵੇ, ਸਭ ਬੰਧਨਾਂ ਨੂੰ ਖੋਲ੍ਹ ਦਿੰਦਾ ਇਹ ਕਲਾਮ। ਇਹ ਇੰਨੀ ਕੁ ਜ਼ਬਰਦਸਤ ਕਲਾਮ ਹੈ। ਇਸ ਕਲਾਮ ਦੇ ਨਾਲ ਵੱਡੇ ਵੱਡੇ ਕੰਮ ਚੁਟਕੀਆਂ 'ਚ ਹੋ ਜਾਂਦੇ ਆ, ਕਿਉਂ ਕਰਕੇ ਕੋਈ ਬੰਧਨ ਖੋਲ੍ਹਣ ਦੇ ਵਿੱਚ ਜਿਹੜੇ ਕਿ ਕਹਿ ਲਓ ਆਪਾਂ ਕੋਈ ਬੰਧਨ ਹੋਵੇ, ਉਹਨੂੰ ਖੋਲ੍ਹਣ ਲੱਗੇ ਬਹੁਤ ਸਮਾਂ ਲੱਗ ਜਾਂਦਾ, ਤੇ ਇਹ ਜਿਹੜੀ ਕਲਾਮ ਹੈ, ਇਹ ਚੁਟਕੀਆਂ ਦੇ ਵਿੱਚ ਹੀ ਬੰਧਨ ਖੋਲ੍ਹ ਦਿੰਦੀ ਆ। ਔਰ ਕਲਾਮ ਦੇ ਵਿੱਚ ਬਹੁਤ ਤਾਕਤ ਹੈ, ਪੀਰਾਂ ਦੀ ਕਲਾਮ ਹੈ। ਇਸ ਕਲਾਮ ਨੂੰ ਚੰਗੀ ਤਰ੍ਹਾਂ ਦੇਖਿਓ ਤੇ ਸੁਣਿਓ, ਤੁਹਾਡੇ ਬਹੁਤ ਕੰਮ ਆਏਗੀ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਨੌ ਗਜ਼ਾ ਪੀਰ ਦੀ ਕਲਾਮ ਬਾਰੇ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬਹੁਤ ਸ਼ਕਤੀਸ਼ਾਲੀ ਤੇ ਬਾਕਮਾਲ ਕਲਾਮ ਹੈ। ਇਸ ਕਲਾਮ ਨੂੰ ਲੈਣ ਲਈ ਲੋਕੀ ਇੰਨਾ ਸਮਾਂ ਕੱਢਦੇ ਆ, ਇੰਨਾ ਕੁ ਮਿੰਨਤਾਂ ਕਰਦੇ ਆ, ਜਿਹੜੀ ਕਲਾਮ ਅਸੀਂ ਤੁਹਾਨੂੰ ਦੇ ਰਹੇ ਹਾਂ, ਕਿਉਂ ਕਰਕੇ ਕਲਾਮ ਦੇ ਵਿੱਚ ਬਹੁਤ ਸਾਰੀ ਤਾਕਤ ਹੈ। ਪੀਰਾਂ ਦੀ ਕਲਾਮ ਬਹੁਤ ਛੇਤੀ ਕਿਤੇ ਮਿਲਦੀ ਨਹੀਂ ਪਹਿਲੀ ਤਾਂ, ਔਰ ਸਾਡੇ ਚੈਨਲ ਤੇ ਇਹ ਚੀਜ਼ਾਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਮਿਲ ਜਾਂਦੀਆਂ, ਕਿਉਂ ਕਰਕੇ ਕੰਮ ਅਸੀਂ ਇਹ ਚੀਜ਼ ਨਹੀਂ ਦੇਖੀ ਦੀ, ਅਸੀਂ ਆਪਣਾ ਫਾਇਦਾ ਨਹੀਂ ਦੇਖੀ ਦਾ, ਅਸੀਂ ਤੁਹਾਡਾ ਫਾਇਦਾ ਸੋਚ ਕੇ ਚੱਲਦੇ ਹਾਂ। ਕਿਉਂ ਕਰਕੇ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਤੁਸੀਂ ਕਿਸ ਚੀਜ਼ ਦੇ ਵਿੱਚ ਅੱਗੇ ਵਧ ਸਕੋ, ਤੇ ਇਸ ਕਰਕੇ ਅਸੀਂ ਇਸ ਕਲਾਮ ਨੂੰ ਅੱਜ ਪਾਉਣ ਲੱਗੇ ਹਾਂ, ਤਾਂ ਕਿ ਤੁਹਾਡਾ ਭਲਾ ਹੋ ਸਕੇ, ਤੁਸੀਂ ਲੋਕਾਂ ਦਾ ਵੀ ਭਲਾ ਕਰ ਸਕੋ ਤੇ ਆਪ ਦਾ ਵੀ ਜਿਹੜਾ ਕਿ ਭਲਾ ਕਰ ਸਕੋ। ਤੇ ਇਸ ਕਰਕੇ ਜੇ ਆਪਣੇ ਹੱਥ ਵਿੱਚ ਕੁਛ ਹੋਏਗਾ ਤਾਂ ਹੀ ਅਸੀਂ ਕਿਸੇ ਦਾ ਕੁਛ ਕਰ ਸਕਾਂਗੇ। ਇਸ ਲਈ ਇਹ ਤੁਹਾਨੂੰ ਕਲਾਮ ਅਸੀਂ ਦੇਣ ਜਾ ਰਹੇ ਹਾਂ। ਤੇ ਕਲਾਮ ਨੂੰ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖ ਲੈਣਾ, ਕਿਉਂ ਕਰਕੇ ਬਹੁਤ ਕੰਮ ਦੀ ਵੀਡੀਓ ਹੈ। ਤੇ ਹੁਣ ਤੁਸੀਂ ਇਸ ਕਲਾਮ ਬਾਰੇ ਤੁਹਾਨੂੰ ਦੱਸਾਂ ਕਿ ਜਿਸ ਤਰ੍ਹਾਂ ਬੰਧਨ ਖੋਲ੍ਹਣ ਵਾਲੀ ਕਲਾਮ ਬਾਰੇ ਅਸੀਂ ਦੱਸਿਆ ਵੀ ਇਹ ਸਾਰੇ ਬੰਧਨ ਖੋਲ੍ਹ ਦਿੰਦੀ ਹੈ, ਹਰ ਇੱਕ ਬੰਧਨ ਨੂੰ ਖੋਲ੍ਹ ਦਿੰਦੀ ਹੈ, ਤੋੜ ਦਿੰਦੀ ਹੈ। ਕਿਉਂ ਕਰਕੇ ਜਿੰਨੇ ਵੀ ਬੰਧਨ ਹੁੰਦੇ ਆ, ਜ਼ਿਆਦਾਤਰ ਲੋਕ ਕੀਤੇ ਕਰਾਏ ਵਿੱਚ ਫਸੇ ਹੁੰਦੇ ਆ। ਕਈਆਂ ਦਾ ਕੰਮਕਾਰ ਬੰਨ੍ਹ ਦਿੰਦੇ ਆ, ਕਈਆਂ ਦਾ ਦੁਕਾਨ ਬੰਨ੍ਹੀ ਗਈ, ਕਈਆਂ ਦਾ ਕੋਈ ਘਰ ਜਿਹੜਾ ਹੁੰਦਾ ਉਹ ਬੰਨ੍ਹ ਦਿੰਦੇ ਆ। ਕਈ ਵਾਰ ਲੋਕਾਂ ਦੇ ਅੰਗ ਪੈਰ ਸਰੀਰ ਦਾ ਵੀ ਬੰਨਣ ਹੋ ਜਾਂਦਾ ਆ। ਇਸ ਕਰਕੇ ਇਸ ਬੰਧਨ ਦੇ ਨਾਲ, ਇਸ ਬੰਧਨਾਂ ਨੂੰ ਖੋਲ੍ਹਣ ਵਾਸਤੇ ਇਹੀ ਕਲਾਮ ਅਸੀਂ ਤੁਹਾਨੂੰ ਦੇਣੀ ਹੈ। ਕਿਉਂ ਕਰਕੇ ਵੱਡੇ ਵੱਡੇ ਬੰਧਨ ਚੁਟਕੀਆਂ ਦੇ ਵਿੱਚ ਖੁੱਲ੍ਹ ਜਾਂਦੇ ਆ। ਕਿਉਂ ਕਰਕੇ ਨੌ ਗਜ਼ਾ ਪੀਰ ਦੀ ਜਿਹੜੀ ਕਲਾਮ ਹੈ, ਇਹਨੂੰ ਕੋਈ ਕੱਟ ਨਹੀਂ ਸਕਦਾ।
ਜਿਹੜੀ ਪੀਰਾਂ ਦੀ ਕਲਾਮ ਹੁੰਦੀ, ਉਹਨੂੰ ਛੇਤੀ ਕੋਈ ਕੱਟ ਨਹੀਂ ਸਕਦਾ। ਇਸ ਕਲਾਮ ਦੇ ਵਿੱਚ ਬਹੁਤ ਸਾਰੀ ਤਾਕਤ ਜੁੜੀ ਹੁੰਦੀ ਹੈ, ਨਾਲ ਹੋਰ ਤਾਕਤਾਂ ਵੀ ਜੁੜੀਆਂ ਹੁੰਦੀਆਂ। ਇਸ ਕਰਕੇ ਇਸ ਕਲਾਮ ਦੀ ਜਿਹੜੀ ਸ਼ਕਤੀ ਹੈ, ਬਲ ਹੈ, ਉਹ ਬਹੁਤ ਜ਼ਿਆਦਾ ਤੇਜ਼ ਹੁੰਦਾ ਹੈ। ਤੁਸੀਂ ਨੌ ਗਜਾ ਪੀਰ ਬਾਰੇ ਅਗਰ ਜਾਣਦੇ ਹੋ ਤਾਂ ਠੀਕ ਹੈ, ਨੌ ਗਜਾ ਪੀਰ ਬਾਰੇ ਨਹੀਂ ਜਾਣਦੇ ਤਾਂ ਉਹਨਾਂ ਬਾਰੇ ਤੁਸੀਂ ਹਮੇਸ਼ਾ ਕਿਤੇ ਵੀ ਇੰਟਰਨੈਟ 'ਤੇ ਵੀ ਸਰਚ ਕਰ ਸਕਦੇ ਹੋ, ਤੁਹਾਨੂੰ ਉਹਨਾਂ ਬਾਰੇ ਜਾਣਕਾਰੀ ਮਿਲ ਜਾਏਗੀ, ਕਿਉਂ ਕਰਕੇ ਬਹੁਤ ਵੱਡੇ ਵਲੀ ਹੋਏ ਨੇ, ਬਹੁਤ ਵੱਡੀ ਤਾਕਤ ਦੇ ਮਾਲਕ ਹੋਏ ਨੇ। ਇਹਨਾਂ ਦਾ ਅੰਬਾਲੇ ਦੇ ਵਿੱਚ ਬਹੁਤ ਵੱਡਾ ਰੋਜ਼ਾ ਹੈਗਾ, ਦਰਬਾਰ ਹੈ, ਜਿੱਥੇ ਲੋਕ ਜਦੋਂ ਦਿੱਲੀ ਨੂੰ ਰਸਤੇ 'ਚ ਜਾਂਦੇ ਆ, ਉੱਥੇ ਬਹੁਤ ਸਾਰੇ ਲੋਕ ਘੜੀਆਂ ਚੜ੍ਹਾ ਕੇ ਜਾਂਦੇ ਆ, ਘੜੀ ਚੜ੍ਹਾਉਂਦੇ ਆ ਤਾਂ ਕਿ ਸਾਡਾ ਜਿਹੜਾ ਸਮਾਂ ਆ ਉਹ ਵਧੀਆ ਰਹੇ। ਇਸ ਲਈ ਨੌ ਗਜਾ ਪੀਰ 'ਤੇ ਘੜੀਆਂ ਵੀ ਚੜ੍ਹਦੀਆਂ ਆ। ਬਾਕੀ ਨਿਆਜ਼ ਵਗੈਰਾ ਤਾਂ ਇਹਨਾਂ ਨੂੰ ਚੜ੍ਹਦੀ ਚੜ੍ਹਦੀ ਹੈ, ਚਾਦਰ ਤਾਂ ਇਹਨਾਂ ਨੂੰ ਚੜ੍ਹਦੀ ਚੜ੍ਹਦੀ ਹੈ, ਪੀਰ ਹੋਏ ਨੇ। ਇਸ ਕਰਕੇ ਤੁਹਾਨੂੰ ਦੱਸ ਦਿੱਤਾ ਕਿ ਤੁਸੀਂ ਹੁਣ ਇਸ ਕਲਾਮ ਨੂੰ ਤੁਸੀਂ ਵਰਤਣਾ ਵੀ ਕਿੱਦਾਂ ਹੈ, ਤੁਹਾਨੂੰ ਸਾਰਾ ਕੁਛ ਇਸ ਵੀਡੀਓ 'ਚ ਹੀ ਦੱਸਣਾ, ਠੀਕ ਹੈ। ਪਹਿਲਾਂ ਤਾਂ ਤੁਸੀਂ ਕਲਾਮ ਸੁਣ ਲਓ, ਕਲਾਮ ਕੀ ਹੈ। ਉਸ ਤੋਂ ਬਾਅਦ ਤੁਹਾਨੂੰ ਇਹਨੂੰ ਚਲਾਉਣ ਦੀ ਤਰੀਕਾ ਦੱਸਾਂਗਾ, ਕਿਸ ਤਰੀਕੇ ਨਾਲ ਤੁਸੀਂ ਇਹਦਾ ਵਰਤੋਂ ਕਰਨੀ ਹੈ। ਪਹਿਲਾਂ ਕਲਾਮ ਸੁਣੋ, ਕਾਪੀ ਪੈਨ ਲੈ ਕੇ ਨੋਟ ਕਰੋ ਕਲਾਮ। ਬਿਸਮਿੱਲਾ ਯਾ ਨੌ ਗਜ਼ਾ ਪੀਰ, ਉੱਤਰ ਖੋਲ੍ਹੇ ਦੱਖਣ ਖੋਲ੍ਹੇ, ਪੂਰਬ ਖੋਲ੍ਹੇ ਪੱਛਮ ਖੋਲ੍ਹੇ, ਖੋਲ੍ਹੇ ਨਦੀ ਦਾ ਨੀਰ, ਹਾਜ਼ਰ ਹੋ ਜਾ ਨੌ ਗਜ਼ਾ ਪੀਰ, ਸਵਾ ਸੇਰ ਲੱਡੂ 5 ਗਜ ਦੀ ਚਾਦਰ, ਖੋਲ੍ਹ ਦੇ ਸਾਰੇ ਬੰਧਨ ਪੀਰਾ, ਦੁਹਾਈ ਗੌਸੇ ਆਜ਼ਮ ਦਸਤਗੀਰ ਪੀਰ ਦੀ। ਤਾਂ ਦੋਸਤੋ, ਇਹ ਸੀ ਕਲਾਮ। ਮੈਂ ਇੱਕ ਵਾਰ ਫਿਰ ਤੋਂ ਦੁਬਾਰਾ ਤੁਹਾਨੂੰ ਬੋਲ ਦਿੰਦਾ ਤਾਂ ਕਿ ਤੁਹਾਨੂੰ ਕੋਈ ਸਮਝਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਬਿਸਮਿੱਲਾਹ ਯਾ ਨੌ ਗਜ਼ਾ ਪੀਰ, ਉੱਤਰ ਖੋਲ੍ਹੇ ਦੱਖਣ ਖੋਲ੍ਹੇ, ਪੂਰਬ ਖੋਲ੍ਹੇ ਪੱਛਮ ਖੋਲ੍ਹੇ, ਖੋਲ੍ਹੇ ਨਦੀ ਦਾ ਨੀਰ, ਹਾਜ਼ਰ ਹੋ ਜਾ ਨੌ ਗਜ਼ਾ ਪੀਰ, ਸਵਾ ਸੇਰ ਲੱਡੂ 5 ਗਜ ਦੀ ਚਾਦਰ, ਖੋਲ੍ਹ ਦੇ ਸਾਰੇ ਬੰਧਨ ਪੀਰਾ, ਦੁਹਾਈ ਗੌਸੇ ਆਜ਼ਮ ਦਸਤਗੀਰ ਪੀਰ ਦੀ। ਤਾਂ ਦੋਸਤੋ, ਇਹ ਸੀ ਕਲਾਮ। ਇਸ ਕਲਾਮ ਦੇ ਵਿੱਚ ਗੌਸੇ ਆਜ਼ਮ 11ਵੀਂ ਵਾਲੀ ਸਰਕਾਰ ਦੁਹਾਈ ਦਿੱਤੀ ਗਈ ਹੈ, ਕਿਉਂ ਕਰਕੇ ਗੌਸੇ ਆਜ਼ਮ ਪੀਰ ਬਹੁਤ ਵੱਡੀ ਤਾਕਤ ਦੇ ਮਾਲਕ ਹੋਏ ਨੇ। ਹਰ ਇੱਕ ਵਲੀ, ਹਰ ਇੱਕ ਬਲੀ ਨੂੰ ਬਖਸ਼ਦੇ ਨੇ, ਹਰ ਇੱਕ ਬਲੀ ਨੂੰ ਤਾਕਤ ਇਹਨਾਂ ਵੱਲੋਂ ਮਿਲਦੀ ਹੈ। ਜਿਹਨੂੰ ਚਾਹਣ ਇਹ ਵਲੀ ਬਣਾ ਸਕਦੇ ਆ, ਜਿਹਨੂੰ ਚਾਹੇ ਇਹ ਕੁਛ ਵੀ ਬਣਾ ਸਕਦੇ, ਐਸੀ ਤਾਕਤ ਦੇ ਮਾਲਕ ਸੀ। ਤੇ ਜਿੱਥੇ ਇਹਨਾਂ ਦਾ ਨਾਮ, ਜਿੱਥੇ ਇਹਨਾਂ ਦਾ ਜ਼ਿਕਰ ਹੋ ਜਾਂਦਾ ਆ, ਉਸ ਕਲਾਮ ਦੇ ਵਿੱਚ ਰੂਹਾਨੀਅਤ ਭਰ ਜਾਂਦੀ ਹੈ ਔਰ ਬਹੁਤ ਸਾਰੀਆਂ ਤਾਕਤਾਂ ਉਸੇ ਸਮੇਂ ਕਲਾਮ 'ਚ ਜੁੜ ਜਾਂਦੀਆਂ। ਤਾਂ ਦੋਸਤੋ, ਇਹ ਸੀ ਕਲਾਮ। ਹੁਣ ਤੁਸੀਂ ਇਹਦਾ ਇਹਨੂੰ ਵਰਤਣਾ ਕਿੱਦਾਂ ਆ, ਪਹਿਲਾਂ ਸੁਣ ਲਓ। ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਵੀਰਵਾਰ ਹੋਵੇ, ਜੇਠਾ ਵੀਰਵਾਰ ਹੋਵੇ ਜਾਂ ਕੋਈ ਵੀ ਵੀਰਵਾਰ ਹੋਵੇ, ਇਸ ਕਲਾਮ ਨੂੰ ਵੀਰਵਾਰ ਤੋਂ ਸ਼ੁਰੂ ਕਰਨਾ, ਨਹਾ ਧੋ ਕੇ ਕਰਨਾ, ਆਪਣੇ ਗੁਰੂ ਦੀ ਆਗਿਆ ਲੈ ਕੇ ਕਰਨਾ। ਜੇ ਤੁਹਾਡੇ ਗੁਰੂ ਨਹੀਂ ਹਨ ਤਾਂ ਫਿਰ ਤੁਹਾਨੂੰ ਅਸੀਂ ਦੱਸਿਆ ਹੈ ਕਿ ਭੋਲੇਨਾਥ ਨੂੰ ਗੁਰੂ ਬਣਾਉਣ ਤੋਂ ਬਾਅਦ ਤੁਸੀਂ ਕੋਈ ਵੀ ਚੀਜ਼ ਹੈ ਉਹਦੀ ਵਰਤੋਂ ਕਰ ਸਕਦੇ ਆ। ਤੇ ਗੁਰੂ ਦੀ ਆਗਿਆ ਲੈਣ ਤੋਂ ਬਾਅਦ ਇਸ ਕਲਾਮ ਨੂੰ ਤੁਸੀਂ ਰੋਜ਼ ਇਹਦੇ ਵਿੱਚ ਇਹਦੀ 101 ਮਾਲਾ, 101 ਮਾਲਾ ਰੋਜ਼ ਦੀ ਕਰਨੀ ਹੈ, 101 ਮਣਕਿਆਂ ਵਾਲੀ, ਠੀਕ ਹੈ। ਅਗਰ ਤੁਹਾਡੇ ਤੋਂ 101 ਮਣਕਿਆਂ ਵਾਲੀ ਨਹੀਂ ਹੈਗੀ ਤਾਂ ਤੁਸੀਂ ਬਾਜ਼ਾਰੋਂ ਲੈ ਸਕਦੇ ਆ, ਕੋਈ ਐਸੀ ਗੱਲ ਨਹੀਂ। ਕਲਾਮ ਨੂੰ 101 ਵਾਰ ਰੋਜ਼ ਡੇਲੀ ਪੜ੍ਹਨਾ, ਸਵੇਰੇ ਸ਼ਾਮ, ਠੀਕ ਹੈ। ਸਵੇਰੇ ਕਰ ਲਓ, ਸ਼ਾਮ ਨੂੰ ਕਰ ਲਓ, ਕੋਈ ਇੱਕ ਟਾਈਮ ਐਸਾ ਚੁਣ ਲਓ ਜਦੋਂ ਤੁਸੀਂ ਕਰ ਸਕਦੇ ਹੋ। ਵੱਧ ਤੋਂ ਵੱਧ ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ 5 ਪੜ੍ਹ ਸਕਦੇ ਹੋ, 5 ਮਾਲਾ ਕਰ ਸਕਦੇ ਹੋ, ਵੱਧ ਤੋਂ ਵੱਧ ਜਿੰਨਾ ਕਰ ਸਕਦੇ ਹੋ ਤੇ ਕਰ ਲਓ, ਕੋਈ ਦਿੱਕਤ ਨਹੀਂ ਇਹਦੇ ਵਿੱਚ। 11 ਮਾਲਾ ਵੀ ਤੁਸੀਂ ਕਰ ਸਕਦੇ ਹੋ। ਤੇ ਵੀਰਵਾਰ ਨੂੰ ਜਦੋਂ ਇਹ ਸ਼ੁਰੂ ਕਰਨਾ, ਪੀਲੇ ਚੌਲ ਤੇ ਇੱਕ ਚਾਦਰ ਨੌ ਗਜ਼ਾ ਪੀਰ ਦੇ ਨਾਮ ਦੀ ਤੁਸੀਂ ਪਹਿਲਾਂ ਤਾਂ ਦੇਣੀ ਹੈ। ਨੌ ਗਜ਼ਾ ਪੀਰ ਦੇ ਨਾਂ ਦੀ ਚਾਦਰ ਤੇ ਨਿਆਜ਼ ਦੇਣ ਤੋਂ ਬਾਅਦ ਇਸ ਕਲਾਮ ਨੂੰ ਸ਼ੁਰੂ ਕਰਨਾ ਹੈ। ਫਿਰ ਉਸ ਤੋਂ ਬਾਅਦ ਨੌ ਗਜ਼ਾ ਪੀਰ ਜੀ ਅੱਗੇ ਅਰਦਾਸ ਕਰਨੀ ਹੈ। ਫਿਰ ਇਸ ਕਲਾਮ ਨੂੰ ਤੁਸੀਂ ਜਦੋਂ ਸਿੱਧ ਕਰ ਲਓਗੇ 41 ਦਿਨਾਂ ਦੇ ਵਿੱਚ, ਉਸ ਤੋਂ ਬਾਅਦ ਇਸ ਕਲਾਮ ਨੂੰ ਜੇ ਕਿਸੇ ਦਾ ਸਰੀਰ ਬੰਨ੍ਹਿਆ ਹੋਵੇ ਤਾਂ ਜਲ ਦੇ ਉੱਤੇ ਇਸ ਕਲਾਮ ਨੂੰ 101 ਵਾਰ ਪੜ੍ਹ ਕੇ ਛਿੱਟਾ ਦੇ ਦੋਗੇ ਜਾਂ ਉਹਦੇ ਉੱਤੇ ਮਾਰ ਦੋਗੇ ਜਾਂ ਉਹਨੂੰ ਪਿਲਾ ਦੋਗੇ ਤੇ ਉਹਦੇ ਸਰੀਰ ਦੇ ਸਾਰੇ ਬੰਧਨ ਖੁੱਲ੍ਹ ਜਾਣਗੇ। ਅਗਰ ਕਿਸੇ ਘਰ ਦਾ ਬੰਧਨ ਹੋਇਆ ਹੋਵੇ ਤਾਂ ਉਸ ਘਰ ਦੇ ਉੱਤੇ ਛਿੱਟਾ ਦਿਓਗੇ ਤਾਂ ਉਸ ਦੇ ਘਰ ਦੇ ਸਾਰੇ ਬੰਧਨ ਖੁੱਲ੍ਹ ਜਾਣਗੇ। ਜਾਂ ਤੁਸੀਂ ਕੋਈ ਵੀ ਰਾਖ ਲੈ ਕੇ ਜਾਂ ਕਿਸੇ ਵੀ ਉੱਤੇ ਤੁਸੀਂ ਇਸ ਮੰਤਰ ਨੂੰ ਪੜ੍ਹ ਕੇ ਪਾ ਦੋਗੇ ਤਾਂ ਉਹ ਬੰਧਨ ਟੁੱਟ ਜਾਣਗੇ, ਠੀਕ ਹੈ। ਇਹ ਵਰਤੋਂ ਕਰਨ ਦਾ ਤਰੀਕਾ ਤੁਹਾਨੂੰ ਦੱਸ ਦਿੱਤਾ, ਤੁਸੀਂ ਇਹਨੂੰ ਕਰ ਲੈਣਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਣੀ। ਕਿਸੇ ਤਰੀਕੇ ਦੀ ਕੋਈ ਗੱਲਬਾਤ ਹੋਵੇ ਤੁਸੀਂ ਸਾਨੂੰ ਪੁੱਛ ਸਕਦੇ ਹੋ। ਇਹੀ ਵੀਡੀਓ ਸੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।